Hoshiarpur ਚ ਕਾਲੀ ਘਟਾ ਛਾਈ ਹੋਈ ਹੈ, ਬਾਰਿਸ਼ ਸ਼ੁਰੂ ਹੋ ਗਈ ਹੈ।
ਸੋ Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। Hoshiarpur ਤੋਂ ਲਾਈਵ ਹੋਏ ਆ, ਬਾਰਿਸ਼ ਨੂੰ ਲੈ ਕੇ ਲਾਈਵ ਹੋਏ ਆ। ਬੱਦਲ ਕਾਫੀ ਗਰਜਦੇ ਹੋਏ ਨਜ਼ਰ ਆਏ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਆ। ਲਗਾਤਾਰ ਬੱਦਲ ਦੀ ਜਿਹੜੀਆਂ ਠਾਹ ਠਾਹ ਦੀਆਂ ਆਵਾਜ਼ਾਂ ਤੁਸੀਂ ਲਗਾਤਾਰ ਲਾਈਵ 'ਚ ਸੁਣ ਸਕਦੇ ਹੋ। ਸੋ ਕਾਲੇ ਪੂਰਾ ਬੱਦਲ ਛਾਇਆ ਹੋਇਆ ਲਗਾਤਾਰ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋਣ ਦੀ ਸੰਭਾਵਨਾ, ਪਰ ਬਾਰਿਸ਼ ਜਿਹੜੀ ਆ ਹੱਲੇ ਸ਼ੁਰੂ ਨਹੀਂ ਹੋਈ Hoshiarpur ਦੇ ਵਿੱਚ। ਬਿਲਕੁਲ ਜਿਹੜੀ ਆ ਥੋੜ੍ਹੀ ਥੋੜ੍ਹੀ ਬਾਰਿਸ਼ ਜਿਹਨੂੰ ਕਹਿ ਸਕਦੇ ਆਪਾਂ, ਕਿਤੇ ਕਿਤੇ ਥੋੜ੍ਹੀ ਥੋੜ੍ਹੀ ਮੋਟੀ ਬਾਰਿਸ਼ ਜਿਹੜੀ ਆ ਹੋ ਰਹੀ ਆ, ਪਰ ਲਗਾਤਾਰ ਜਿਹੜੀ ਆ ਬਾਰਿਸ਼ ਆ ਜਿਹੜੀ ਆ ਨਹੀਂ ਹੋ ਰਹੀ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੋਂ ਕਿੱਥੋਂ ਹੋ ਰਹੀ ਆ। ਜਾਣਕਾਰੀ ਅਨੁਸਾਰ ਆਦਮਪੁਰ ਦੇ ਵਿੱਚ ਵੀ ਭਾਰੀ ਬਾਰਿਸ਼ ਜਿਹੜੀ ਆ ਹੋਈ ਆ। ਬੱਦਲ ਬੁੱਦਲ ਕਾਫੀ ਲਸ਼ਕਦੇ ਰਹੇ ਆ, ਬਿਜਲੀ ਦੀ ਲਸ਼ਕਦੀ ਰਹੀ ਆ, ਬੱਦਲ ਦੀ ਗੱਜਦੇ ਰਹੇ ਆ। ਸੋ Hoshiarpur ਤੋਂ ਲਾਈਵ ਹੋਏ ਆ, ਜਾਣਕਾਰੀ ਸਾਂਝੀ ਕਰ ਰਹੇ ਆ ਕਿ Hoshiarpur ਦੇ ਵਿੱਚ ਬੱਦਲ ਆ ਜੋ ਗਰਜਦੇ ਹੋਏ ਨਜ਼ਰ ਆਏ ਆ, ਬਿਜਲੀ ਜੋ ਲਸ਼ਕਦੀ ਹੋਈ ਨਜ਼ਰ ਆਈ ਆ। ਬਾਰਿਸ਼ ਦੀ ਜਿਹੜੀ ਬਹੁਤ ਘੱਟ ਜਿਹੜੀ ਆ ਹੋ ਰਹੀ ਆ। ਸੋ ਆਪਣੇ ਆਪਣੇ ਇਲਾਕੇ ਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਜਾਣਕਾਰੀ ਸਾਂਝੀ ਕਰ ਰਹੇ ਹਾਂ ਬੱਦਲ ਨੂੰ ਲੈ ਕੇ, ਮੌਸਮ ਨੂੰ ਲੈ ਕੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ Hoshiarpur ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬੱਦਲ ਜਿਹੜਾ ਗਰਜਦਾ ਹੋਇਆ ਨਜ਼ਰ ਆਇਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਹਮੇਸ਼ਾ ਦਰਸ਼ਕਾਂ ਨੂੰ ਅਸੀਂ ਦੱਸਦੇ ਰਹਿੰਦੇ ਹਾਂ ਕਿ ਬਾਰਿਸ਼ ਨੂੰ ਲੈ ਕੇ ਜਾਂ ਹੋਰ Hoshiarpur ਦੇ ਵਿੱਚ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਹਮੇਸ਼ਾ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। Hoshiarpur ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਬਾਰਿਸ਼ ਜਿਹੜੀ ਆ ਹੋਣ ਦੀ ਪੂਰੀ ਸੰਭਾਵਨਾ, ਪਰ ਬੱਦਲ ਜਿਹੜਾ ਲਸ਼ਕਦਾ ਹੋਇਆ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਬੱਦਲ ਜਿਹੜਾ ਪੂਰਾ ਕਾਲੇ ਰੰਗ ਦਾ ਛਾਇਆ ਹੋਇਆ। ਆਪਣੇ ਆਪਣੇ ਇਲਾਕੇ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਬੱਦਲ ਦੀ ਜਿਹੜਾ ਲਸ਼ਕਦਾ ਹੋਇਆ, ਸੌਰੀ, ਬਿਜਲੀ ਦੀ ਜੋ ਲਸ਼ਕਦੀ ਹੋਈ ਨਜ਼ਰ ਆਈ ਆ, ਬੱਦਲ ਦੀ ਜੋ ਗਰਜਦੇ ਹੋਏ ਨਜ਼ਰ ਆਏ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਬਿਜਲੀ ਲਸ਼ਕਦੀ ਹੋਈ ਨਜ਼ਰ ਆਈ ਆ, ਬੱਦਲ ਗਰਜਦੇ ਹੋਏ ਨਜ਼ਰ ਆਏ ਆ। ਸੋ ਬਾਰਿਸ਼ ਜਿਹੜੀ ਆ, ਸੰਭਾਵਨਾ ਜਿਹੜੀ ਆ ਹਾਲੇ ਸ਼ੁਰੂ ਨਹੀਂ ਹੋਈ। ਜੋ ਬੱਦਲ ਜਿਹੜਾ ਲਸ਼ਕਦਾ ਹੋਇਆ ਨਜ਼ਰ ਆਇਆ, ਸੌਰੀ, ਗਰਜਦਾ ਹੋਇਆ ਨਜ਼ਰ ਆਇਆ, ਬਿਜਲੀ ਜਿਹੜੀ ਆ ਲਸ਼ਕਦੀ ਹੋਈ ਨਜ਼ਰ ਆਈ ਆ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ Hoshiarpur ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੌਸਮ ਨੂੰ ਲੈ ਕੇ ਲਾਈਵ ਹੋਏ ਹਾਂ, ਹਮੇਸ਼ਾ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ, ਮੌਸਮ ਨੂੰ ਲੈ ਕੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਸੋ ਖਾਸ ਕਰਕੇ ਲਾਈਵ ਹੋਏ ਹਾਂ ਬੱਦਲ ਨੂੰ ਤੇ ਬਾਰਿਸ਼ ਨੂੰ ਤੇ ਬਿਜਲੀ ਲਸ਼ਕਦੀ ਨੂੰ ਲੈ ਕੇ ਲਾਈਵ ਹੋਏ ਹਾਂ, ਜਾਣਕਾਰੀ ਹਮੇਸ਼ਾ ਸਾਂਝੀ ਕਰਦੇ ਰਹਿੰਦੇ ਹਾਂ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਪਹਿਲਾਂ ਹਵਾ ਬਹੁਤ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਂਜੀ ਰਕੇਸ਼ ਕੁਮਾਰ ਜੀ, ਪਹਿਲਾਂ ਹਵਾ ਬਹੁਤ ਵਰਗੀ, ਬੱਦਲ ਗਰਜਦੇ, ਬਿਜਲੀ ਲਸ਼ਕਦੀ, ਟਾਂਡਾ ਰੋਡ Hoshiarpur.
ਰਾਤ ਨੂੰ ਮੀਂਹ ਪੈਣ।
ਸੋ Hoshiarpur ਤੋਂ ਸਾਡੇ ਰਕੇਸ਼ jan punjabi news ਦੇ ਦਰਸ਼ਕ ਜੁੜੇ ਆ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਟਾਂਡਾ ਰੋਡ ਤੋਂ ਜਿਹੜਾ ਬੱਦਲ ਲਸ਼ਕਦੇ ਹੋਏ ਨਜ਼ਰ ਆਏ ਆ, ਮੀਂਹ ਪੈਣ ਦੀ ਜਿਹੜੀ ਸੰਭਾਵਨਾ ਜਿਹੜੀ ਆ, ਰਕੇਸ਼ ਕੁਮਾਰ ਜੋ jan punjabi news ਨਾਲ ਜੁੜੇ ਆ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਹਰ ਜਿਹੜੀ ਅਸੀਂ ਤੁਹਾਡੇ ਇਨਬਾਕਸ 'ਚ ਦਿੱਤੇ ਗਏ ਸਵਾਲ ਤੇ ਜਵਾਬ ਦਾ ਅਸੀਂ ਜਿਹੜਾ ਜਵਾਬ ਦੇ ਸਕੀਏ ਤੇ ਹਮੇਸ਼ਾ ਜਿਹੜੀ ਹੈ jan punjabi news ਦੇ ਦਰਸ਼ਕਾਂ ਨੂੰ ਦੱਸਦੇ ਰਹੀਏ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਬਹੁਤ ਬਹੁਤ ਧੰਨਵਾਦ ਰਕੇਸ਼ ਕੁਮਾਰ ਜੀ, jan punjabi news ਨਾਲ ਕਮੈਂਟ ਕਰਨ ਲਈ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਵੀ ਜ਼ਰੂਰ ਕਰਿਓ ਜੀ। ਸੋ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ Hoshiarpur ਦੇ ਵਿੱਚ ਬਾਰਿਸ਼ ਜਿਹੜੀ ਹੈ ਬਹੁਤ ਤੇਜ਼ੀ ਦੇ ਨਾਲ ਹੋਣ ਦੀ ਸੰਭਾਵਨਾ, ਪਰ ਬੱਦਲ ਜਿਹੜੇ ਗਰਜਦੇ ਹੋਏ ਨਜ਼ਰ ਆਏ ਆ, ਬਿਜਲੀ ਲਸ਼ਕਦੀ ਹੋਈ ਨਜ਼ਰ ਆਈ ਆ।
ਜਾਣਕਾਰੀ ਅਨੁਸਾਰ ਆਦਮਪੁਰ ਦੇ ਵਿੱਚ ਦੀ ਜਿਹੜੀ ਆ ਕੁਲਵੀਰ ਸਿੰਘ ਘੜਿਆਲ ਜੀ, ਖਵਾਸਪੁਰ ਟੀਵੀ ਤੋਂ ਸਾਡੇ ਵੀਰ, ਉਹਨਾਂ ਨੇ ਜਾਣਕਾਰੀ jan punjabi news ਨੂੰ ਦਿੱਤੀ ਹੈ ਕਿ ਜਿਹੜੀ ਬਾਰਿਸ਼ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਆ ਹੋ ਰਹੀ ਆ ਆਦਮਪੁਰ ਤੇ ਪਿੰਡ ਘੜਿਆਲ ਦੇ ਵਿੱਚ। ਜੋ ਜਾਣਕਾਰੀ ਸਾਂਝੀ ਕੀਤੀ ਆ ਖਵਾਸਪੁਰ ਟੀਵੀ ਤੋਂ ਕੁਲਵੀਰ ਸਿੰਘ ਘੜਿਆਲ ਭਾਜੀ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਭਾਜੀ ਸੰਪਰਕ ਕਰਨ ਲਈ ਤੁਹਾਡਾ। ਤੇ ਬਾਕੀ ਦੇ ਦਰਸ਼ਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਨਬਾਕਸ 'ਚ ਜਾ ਕੇ ਜਾਂ ਸਾਨੂੰ ਕਾਲ ਕਰਕੇ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਕਿ ਜਿਹੜੇ ਕਿ ਅਸੀਂ ਦਰਸ਼ਕਾਂ ਨੂੰ ਜਿਹੜਾ ਹਮੇਸ਼ਾ ਦੱਸਦੇ ਰਹੀਏ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਸੋ ਲਗਾਤਾਰ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਤੇ ਜਿਹੜਾ ਅਸੀਂ ਹਰ ਜਵਾਬ ਤੁਹਾਨੂੰ ਦੇ ਸਕੀਏ। ਤੁਹਾਡੇ ਦਿੱਤੇ ਹੋਏ ਕਮੈਂਟ ਬਾਕਸ 'ਚ ਲਿਖੇ ਹੋਏ ਮੈਸੇਜ ਦਾ ਅਸੀਂ ਹਮੇਸ਼ਾ ਜਿਹੜੇ ਅਪਲਾਈ ਕਰਦੇ ਰਹਿੰਦੇ ਹਾਂ, ਦਰਸ਼ਕਾਂ ਨੂੰ ਦੱਸਦੇ ਰਹਿੰਦੇ ਹਾਂ ਕਿ ਮੌਸਮ ਨੂੰ ਲੈ ਕੇ ਜਿਹੜਾ ਜਾਣਕਾਰੀ ਹਮੇਸ਼ਾ ਸਾਂਝੀਆਂ ਕਰਦੇ ਰਹਿੰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਏਰੀਆ ਕਿੱਥੇ ਕਿੱਥੇ ਹੋ ਰਹੀ ਹੈ। ਬੱਦਲ ਵੀ ਬੜਾ ਲਚਕਦਾ ਹੈ।
ਤੁਸੀਂ ਦੇਖਦੇ ਹੋ jan punjabi news ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ Hoshiarpur ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਜਿੱਥੇ ਕਿ ਬੱਦਲ ਵੀ ਗਰਜਦੇ ਲਿਸ਼ਕਦੇ ਨਜ਼ਰ ਆ ਰਹੇ ਹਨ, ਕਾਲੀਆਂ ਘਟਾਵਾਂ ਛਾਈਆਂ ਹੋਈਆਂ ਹਨ। ਤੁਸੀਂ ਦੇਖਦੇ ਰਹੋ jan punjabi news ਜੀ। ਬਸ ਇੰਨਾ ਕਹਿਣਾ।
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਆ ਕਿੱਥੇ ਕਿੱਥੇ ਹੋ ਰਹੀ ਆ। ਹਮੇਸ਼ਾ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਕਿ ਹਰ ਤਰ੍ਹਾਂ ਦੀ ਖਬਰ ਜਿਹੜੀ ਆ ਪਹਿਲ ਦੇ ਆਧਾਰ 'ਤੇ ਜਿਹੜੀ jan punjabi news ਦੇ ਨਾਲ ਲਗਾਤਾਰ ਦਰਸ਼ਕ ਦੇਖਦੇ ਰਹਿੰਦੇ ਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਜਿਹੜੀ ਹੈ ਕਿੱਥੇ ਕਿੱਥੇ ਹੋ ਰਹੀ ਹੈ। ਜੇਕਰ ਕਿਸੇ ਹੋਰ jan punjabi news ਨਾਲ ਖਬਰਾਂ ਜਿਹੜੀਆਂ ਭੇਜਣਾ ਚਾਹੁੰਦਾ ਤਾਂ ਸਾਡੇ ਸੰਪਰਕ ਨੰਬਰ 9814057313 ਤੇ ਸਾਨੂੰ ਸੰਪਰਕ ਕਰ ਸਕਦਾ ਹੈ। 9814057313, 9814057313 ਤੇ ਸਾਨੂੰ ਹਰ ਤਰ੍ਹਾਂ ਦੀ ਜਿਹੜੀ ਹੈ ਖਬਰ ਤੁਸੀਂ ਭੇਜ ਸਕਦੇ ਹੋ, ਜਿਹੜੀ ਕਿ ਅਸੀਂ jan punjabi news ਦੇ ਹਮੇਸ਼ਾ ਜਿਹੜੀਆਂ ਅਪਡੇਟ ਕਰਦੇ ਰਹਿੰਦੇ ਹਾਂ। ਸੋ ਪੰਜਾਬ ਨਾਲ ਜੁੜੀਆਂ ਹਰ ਤਰ੍ਹਾਂ ਦੀ ਖਬਰ ਜਿਹੜੀ ਹੈ ਤੁਸੀਂ jan punjabi news ਦੇ ਲਗਾਤਾਰ ਦੇਖ ਸਕਦੇ ਹੋ। ਜੇਕਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬਰ ਕੀਤਾ ਹੋਊਗਾ ਤਾਂ ਇਹ ਲਗਾਤਾਰ ਜਿਹੜੀਆਂ ਤੁਸੀਂ ਹੁਸ਼ਿਆਰਪੁਰ ਤੇ ਵੱਖ-ਵੱਖ ਪੰਜਾਬ ਦੇ ਵਿੱਚੋਂ ਕੋਨੇ-ਕੋਨੇ ਤੋਂ ਜਿਹੜੀਆਂ ਖਬਰਾਂ ਤੁਸੀਂ ਹਮੇਸ਼ਾ ਜਿਹੜੀਆਂ ਦੇਖ ਸਕਦੇ ਹੋ। ਸੋ ਹੁਸ਼ਿਆਰਪੁਰ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਸਿਟੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਮੈਂਟ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ ਕਿ ਬਾਰਿਸ਼ ਜਿਹੜੀ ਹੈ ਕਿੱਥੇ ਕਿੱਥੇ ਹੋ ਰਹੀ ਆ, ਬੱਦਲ ਕਿੱਥੇ ਕਿੱਥੇ ਗਰਜਦੇ ਹੋਏ ਆ। ਸੋ ਹੁਸ਼ਿਆਰਪੁਰ ਤੋਂ ਲਾਈਵ ਤੁਸੀਂ ਦੇਖ ਰਹੇ ਹੋ।
ਸੋ ਬੱਦਲ ਦੀ ਜਿਹੜਾ ਬਿਲਕੁਲ ਲਸ਼ਕਦਾ ਸੀਗਾ, ਜਿਹੜਾ ਗਰਜਦਾ ਸੀਗਾ, ਉਹਦੀ ਬੰਦ ਹੋ ਚੁੱਕਿਆ। ਬਿਜਲੀ ਦੀ ਜਿਹੜੀ ਲਸ਼ਕਦੀ ਸੀਗੀ, ਉਹਦੀ ਬਿਲਕੁਲ ਤੌਰ ਤੇ ਜਿਹੜੀ ਬੰਦ ਹੋ ਚੁੱਕੀ ਹੈ। ਜਿਹੜਾ ਕਿ ਹਵਾ ਦੀ ਮਾੜੀ ਮੋਟੀ ਚੱਲਦੀ ਸੀਗੀ, ਉਹਦੀ ਬਿਲਕੁਲ ਬੰਦ ਹੋ ਚੁੱਕੀ ਹੈ। ਜਿਹੜਾ ਬਾਰਿਸ਼ ਜਿਹੜੀ ਹੋਣ ਦੀ ਸੰਭਾਵਨਾ ਸੀਗੀ, ਥੋੜ੍ਹਾ ਥੋੜ੍ਹੀ ਬਾਰਿਸ਼ ਜਿਹੜੀ ਹੋ ਰਹੀ ਸੀ, ਉਹਦੀ ਬਿਲਕੁਲ ਤੌਰ ਤੇ ਜਿਹੜੀ ਆ ਬੰਦ ਹੋ ਚੁੱਕੀ ਆ। ਜਾਣਕਾਰੀ ਹੋਰ ਸਾਂਝੀ ਕਰ ਰਹੇ ਹਾਂ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Hoshiarpur ਦੇ ਨਾਲ ਨਾਲ ਲੱਗਦੇ ਜਿਹੜੇ ਆਪਣੇ ਇਲਾਕੇ ਆ ਜਿਹੜੇ, ਉੱਥੇ ਦੇ ਕਿੱਥੇ ਕਿੱਥੇ ਦੇ ਜਿਹੜੇ ਆ ਬਾਰਿਸ਼ ਜਿਹੜੀ ਆ ਹੁਣ ਸ਼ੁਰੂ ਹੋ ਰਹੀ ਹੈ ਜਾਂ ਨਹੀਂ ਹੋਈ ਹੈ, ਜਾਂ ਹੋਰ ਕੋਈ ਜਾਣਕਾਰੀ ਜਿਹੜੀ ਸਾਂਝੀ ਕਰਨਾ ਚਾਹੁੰਦੇ ਆ ਤਾਂ ਪੂਰੇ ਪੰਜਾਬ ਲੈਵਲ ਤੇ ਜਿਹੜੀ ਹਰ ਤੁਹਾਨੂੰ ਖਬਰ ਜਿਹੜੀ ਆ ਤੁਸੀਂ jan punjabi news ਤੇ ਸਾਂਝੀ ਕਰ ਸਕਦੇ ਹੋ। ਸੋ ਲਗਾਤਾਰ ਦਰਸ਼ਕਾਂ ਨੂੰ ਜੁੜਨ ਵਾਲੇ ਫਿਰ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਨਾਲ ਘੰਟੀ ਦੇ ਬਟਨ ਦੀ ਆਲ ਤੇ ਜ਼ਰੂਰ ਕਰ ਲੈਣ। ਵੱਡੀ ਜਨਸੰਖਿਆ ਦੇ ਵਿੱਚ ਸਾਡੇ YouTube ਦੇ ਨਾਲ ਦੀ ਜ਼ਰੂਰ ਜੁੜੋ ਕਿ ਜਿਸ ਤਰ੍ਹਾਂ ਤੁਸੀਂ ਹਮੇਸ਼ਾ jan punjabi news ਦੇ ਫੇਸਬੁੱਕ ਪੇਜ ਨੂੰ ਪਿਆਰ ਮੁਹੱਬਤ ਦਿੱਤਾ, ਇਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਸਾਡੇ YouTube channel ਨੂੰ ਜ਼ਰੂਰ ਤੁਸੀਂ ਪਿਆਰ ਮੁਹੱਬਤ ਦਿਓਗੇ ਤੇ ਲਗਾਤਾਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋਗੇ ਤੇ ਅਸੀਂ ਹਰ ਤਰ੍ਹਾਂ ਦੀ ਜਿਹੜੀ ਖਬਰ ਹੈ ਜਿਹੜੀ ਸਾਂਝੀ ਕਰਦੇ ਰਹਾਂਗੇ ਤੇ ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ jan punjabi news ਦੀਆਂ ਦੇਖਦੇ ਰਹੋਗੇ। ਸੋ ਨਵੇਂ ਨਵੇਂ ਜਿੰਨੇ ਵੀ ਦਰਸ਼ਕ ਜੁੜੇ ਆ ਤੇ ਉਹ ਜ਼ਰੂਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ Hoshiarpur ਸਿਟੀ ਤੋਂ ਸਾਂਝੀਆਂ ਕਰ ਰਿਹਾ ਕਿ ਜਿੱਥੇ ਬੱਦਲ ਜਿਹੜਾ ਗਰਜਦਾ ਹੋਇਆ ਨਜ਼ਰ ਆਇਆ, ਬਿਜਲੀ ਜੋ ਲਸ਼ਕਦੀ ਹੋਈ ਨਜ਼ਰ ਆਈ ਆ, ਬਾਰਿਸ਼ ਜਿਹੜੀ ਆ ਥੋੜ੍ਹੀ ਥੋੜ੍ਹੀ ਪੈਣ ਦੀ ਸੰਭਾਵਨਾ ਸੀਗੀ, ਪਰ ਜਿਹੜੀ ਆ ਬਿਲਕੁਲ ਹੁਣ ਬੰਦ ਹੋ ਚੁੱਕੀ ਆ। ਬੱਦਲ ਜਿਹੜਾ ਗਰਜਦਾ ਸੀਗਾ, ਉਹਦੀ ਬਿਲਕੁਲ ਬੰਦ ਹੋ ਚੁੱਕਿਆ। ਜੋ ਬਿਜਲੀ ਜਿਹੜੀ ਲਸ਼ਕਦੀ ਪਈ ਸੀ, ਉਹਦੀ ਬਿਲਕੁਲ ਤੌਰ ਤੇ ਜਿਹੜੀ ਆ ਬੰਦ ਹੋ ਚੁੱਕੀ ਹੈ। ਜਿਹੜਾ ਜੇਕਰ ਬਾਰਿਸ਼ ਦੀ ਗੱਲ ਕਰੀਏ ਤੇ ਬਾਰਿਸ਼ ਦੀ ਜਿਹੜੀ ਆ ਬਿਲਕੁਲ ਜਿਹੜਾ ਮੀਂਹ ਆ ਬੰਦ ਹੋ ਚੁੱਕਿਆ, ਪਰ ਜਿਹੜਾ ਆਮ ਤੌਰ ਤੇ ਦੇਖਿਆ ਜਾਵੇ ਤਾਂ ਜਿਹੜੀ ਬੱਦਲ ਆ ਜਿਹੜਾ ਬਿਲਕੁਲ ਕਾਲੇ ਰੰਗ 'ਚ ਛਾਇਆ ਹੋਇਆ। ਸੋ ਮਾੜੀ ਮੋਟੀ ਜਿਹੜੀ ਆ ਹਵਾ ਜੋ ਆ ਚੱਲਦੀ ਹੋਈ ਨਜ਼ਰ ਆਈ ਆ। ਕਾਫੀ ਲੋਕਾਂ ਨੂੰ ਗਰਮੀ ਤੋਂ ਦੀ ਰਾਹਤ ਜਿਹੜੀ ਆ ਮਿਲ ਚੁੱਕੀ ਆ, ਕਿਉਂਕਿ 2-3 ਦਿਨਾਂ ਤੋਂ ਗਰਮੀ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਸੀ। Hoshiarpur ਦੇ ਵਿੱਚ ਕਾਫੀ ਜਿਹੜੇ ਲੋਕਾਂ ਦੇ ਸਾਹ ਘੁੱਟਦੇ ਹੋਏ ਨਜ਼ਰ ਆਏ ਸੀ ਤੇ ਹੁਣ ਜਿਹੜੇ ਆ ਲੋਕਾਂ ਦੇ ਸਾਹ ਖੁੱਲ੍ਹਦੇ ਹੋਏ ਨਜ਼ਰ ਆਏ ਆ। ਸੋ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਕਿ jan punjabi news ਨਾਲ ਲਗਾਤਾਰ ਜੁੜਨ ਵਾਲੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਲਗਾਤਾਰ ਤਸਵੀਰਾਂ ਤੁਸੀਂ Hoshiarpur ਸਿਟੀ ਤੋਂ ਜਿਹੜੀਆਂ ਦੇਖ ਸਕਦੇ ਹੋ। ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਬੱਦਲ ਜਿਹੜਾ ਪੂਰਾ ਕਾਲੇ ਰੰਗ 'ਚ ਛਾਇਆ ਹੋਇਆ। ਆਪਣੇ ਆਪਣੇ ਕਮੈਂਟ ਕਰਕੇ ਇਲਾਕੇ ਦਾ ਜ਼ਰੂਰ ਦੱਸਿਓ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ ਤੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਨਾਲ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰ ਲਓ ਜੀ। ਸੋ ਬਹੁਤ ਬਹੁਤ ਧੰਨਵਾਦ। ਨਵੇਂ ਜਿੰਨੇ ਵੀ ਦਰਸ਼ਕ ਜੁੜੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਬਹੁਤ ਬਹੁਤ ਧੰਨਵਾਦ ਜੀ, thank you.